ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝ ਮਹੱਲਾ ਤੀਜਾ। ਤੇਰੀਆ ਖਾਣੀ ਤੇਰੀਆ ਬਾਣੀ, ਬਿਨੁ ਨਾਵੈ ਸਭ ਭਰਮ ਭੁਲਾਣੀ। ਗੁਰ ਸੇਵਾ ਤੇ ਹਰਿ ਨਾਮ ਪਾਇਆ, ਬਿਨੁ ਸਤਿਗੁਰ ਕੋਇ ਨ ਪਾਵਣਿਆ। ਹਉ ਵਾਰੀ ਜੀਉ ਵਾਰੀ, ਹਰਿ ਸੇਤੀ ਚਿਤੁ ਲਾਵਣਿਆ। ਹਰਿ ਸੱਚਾ ਗੁਰ ਭਗਤੀ ਪਾਈਐ, ਸਹਜੇ ਮਨ ਵਸਾਵਣਿਆ। ਰਹਾਉ। ਸਤਿਗੁਰ ਸੇਵੇ ਤਾ ਸਭ ਕਿਛੁ ਪਾਏ, ਜੇਹੀ ਮਨਸਾ ਕਰੇ ਲਾਗੈ ਤੇਹਾ ਫਲ ਪਾਏ। ਸਤਿਗੁਰ ਦਾਤਾ ਸਭਨਾ ਵਥੂ ਕਾ, ਪੂਰੇ ਭਾਗੇ ਮਿਲਾਵਣਿਆ। ਇਹੋ ਮਨੁ ਮੈਲਾ ਏਕੁ ਨ ਧਿਆਏ, ਅੰਤਰੇ ਮੈਲ ਲਾਗੀ ਬਹ ਦੂਜੈ ਭਾਏ। ਤਟ ਤੀਰਥ ਦਿਸੰਤਰੇ ਭਵੈ ਅਹੰਕਾਰੀ, ਹੋਰ ਵਧੇਰੈ ਹਉਮੈ ਮਲ ਲਾਵਣਿਆ। ਸਤਿਗੁਰ ਸੇਵੇ ਤਾ ਮਲ ਜਾਏ, ਜੀਵਤ ਮਰੈ ਹਰਿ ਸਿਉ ਚਿਤ ਲਾਏ। ਹਰਿ ਨਿਰਮਲ ਸਚ ਮੈਲ ਨ ਲਾਗੈ, ਸਚ ਲਾਗੈ ਮੈਲ ਗਵਾਵਣਿਆ। ਬਾਝ ਗੁਰੂ ਹੈ ਅੰਧ ਗੁਬਾਰਾ, ਅਗਿਆਨੀ ਅੰਧਾ ਅੰਧ ਅੰਧਾਰਾ। ਬਿਸਟਾ ਕੇ ਕੀੜੇ ਬਿਸਟਾ ਕਮਾਵ ਹੈ, ਫਿਰ ਬਿਸਟਾ ਮਾਹੇ ਪਚਾਵਣਿਆ।
ਮੁਕਤੇ ਸੇਵੇ ਮੁਕਤਾ ਹੋਵੈ, ਹਉਮੈ ਮਮਤਾ ਸਬਦੇ ਖੋਵੈ। ਅਨਦਿਨ ਹਰਿ ਜੀਉ ਸੱਚਾ ਸੇਵੀ, ਪੂਰੈ ਭਾਗੇ ਗੁਰ ਪਾਵਣਿਆ। ਆਪੇ ਬਖਸੇ ਮੇਲੇ ਮਿਲਾਏ, ਪੂਰੇ ਗੁਰ ਤੇ ਨਾਮ ਨਿਧ ਪਾਏ। ਸੱਚੈ ਨਾਮੇ ਸਦਾ ਮਨ ਸੱਚਾ, ਸੱਚ ਸੇਵੇ ਦੁਖ ਗਵਾਵਣਿਆ। ਸਦਾ ਹਜੂਰੇ ਦੂਰ ਨ ਜਾਣ ਹੋ, ਗੁਰ ਸਬਦੀ ਹਰਿ ਅੰਤਰ ਪਛਾਣ ਹੋ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਮਾਝ ਮਹੱਲਾ ਤੀਜਾ। ਐਥੈ ਸਾਚੇ ਸੋ ਆਗੈ ਸਾਚੇ, ਮਨੁ ਸੱਚਾ ਸੱਚੈ ਸਬਦ ਰਾਚੇ। ਸੱਚਾ ਸੇਵ ਹੈ ਸਾਚੁ ਕਮਾਵ ਹੈ, ਸੱਚੋ ਸਾਚੁ ਕਮਾਵਣਿਆ। ਹਉ ਵਾਰੀ ਜੀਉ ਵਾਰੀ, ਸੱਚਾ ਨਾਮ ਮਨ ਵਸਾਵਣਿਆ। ਸੱਚੇ ਸੇਵ ਹੈ ਸੱਚ ਸਮਾਵ ਹੈ, ਸੱਚੇ ਕੇ ਗੁਣ ਗਾਵਣਿਆ। ਰਹਾਉ। ਪੰਡਿਤ ਪੜ੍ਹੇ ਸਾਧੁ ਨ ਪਾਵ ਦੂਜੈ ਪਾਏ ਮਾਇਆ ਮਾਨੁ ਪਰਮਾਵ ਹੈ। ਮਾਇਆ ਮੋਹਿ ਸਭ ਸੋਧੇ ਗਵਾਈ, ਕਰ ਅਵਗਣ ਪਛੋਤਾਵਣਿਆ। ਸਤਿਗੁਰ ਮਿਲੈ ਤਾ ਤਤ ਪਾਏ, ਹਰਿ ਕਾ ਨਾਮ ਮਨ ਵਸਾਏ। ਸਬਦ ਮਰੈ ਮਨੁ ਮਾਰੈ ਆਪਣਾ, ਮੁਕਤੀ ਕਾ ਦਰ ਪਾਵਣਿਆ।
ਕਿਲਵਿਖ ਕਾਟੈ ਕ੍ਰੋਧ ਨਿਵਾਰੇ, ਗੁਰ ਕਾ ਸ਼ਬਦ ਰਖੈ ਉਰ ਧਾਰੇ। ਸਚ ਰਤੇ ਸਦਾ ਬੈਰਾਗੀ, ਹਉਮੈ ਮਾਰੇ ਮਿਲਾਵਣਿਆ। ਅੰਤਰੇ ਰਤਨ ਮਿਲੈ ਮਿਲਾਇਆ, ਤ੍ਰਿਬਿਧ ਮਨਸਾ ਤ੍ਰਿਬਿਧ ਮਾਇਆ। ਪੜੇ ਪੜੇ ਪੰਡਿਤ ਮੋਨੀ ਥੱਕੇ, ਚੌਥੇ ਪਦ ਕੀ ਸਾਰ ਨ ਪਾਵਣਿਆ। ਆਪੇ ਰੰਗੇ ਰੰਗ ਚੜਾਏ, ਸੇ ਜਨ ਰਾਤੇ ਗੁਰ ਸ਼ਬਦ ਰੰਗਾਏ। ਹਰਿ ਰੰਗ ਚੜਿਆ ਅਤਿ ਅਪਾਰਾ, ਹਰਿ ਰਸੇ ਰਸੇ ਗੁਣ ਗਾਵਣਿਆ। ਗੁਰਮੁਖੇ ਰਿੱਧੇ ਸਿੱਧੇ ਸਾਚੂ ਸੰਜਮ ਸੋਈ, ਗੁਰਮੁਖੇ ਗਿਆਨ ਨਾਮੇ ਮੁਕਤ ਹੋਈ। ਗੁਰਮੁਖੇ ਕਾਰ ਸਾਚੂ ਕਮਾਵ ਸੱਚੇ ਸੱਚੇ ਸਮਾਵਣਿਆ। ਗੁਰਮੁਖੇ ਥਾਪੇ ਥਾਪੇ ਉਥਾਪੇ, ਗੁਰਮੁਖੇ ਜਾਤੇ ਪਾਤੇ ਸਭੁ ਆਪੇ। ਨਾਨਕ ਗੁਰਮੁਖੇ ਨਾਮ ਧਿਆਏ, ਨਾਮੇ ਨਾਮੇ ਸਮਾਵਣਿਆ। ਮਾਝ ਮਹੱਲਾ ਤੀਜਾ। ਉਤਪਤਿ ਪਰਲਉ ਸਭ ਦੇ ਹੋਵੈ, ਸਭ ਦੇ ਹੀ ਫੇਰ ਉਪਤੇ ਹੋਵੈ। ਗੁਰਮੁਖੇ ਵਰਤੈ ਸਭੁ ਆਪੇ ਸੱਚਾ, ਗੁਰਮੁਖੇ ਉਪਾਇ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਗੁਰ ਪੂਰਾ ਮਨ ਵਸਾਵਣਿਆ। ਗੁਰ ਤੇ ਸਾਤੇ ਭਗਤ ਕਰੇ ਦਿਨੁ ਰਾਤੀ, ਗੁਣ ਕਹੇ ਗੁਣੀ ਸਮਾਵਣਿਆ।
ਰਹਾਉ। ਗੁਰਮੁਖੇ ਧਰਤੀ ਗੁਰਮੁਖੇ ਪਾਣੀ, ਗੁਰਮੁਖੇ ਪਵਨ ਬੈਸੰਤਰ ਖੇਲੇ ਵਿਡਾਣੀ। ਸੋ ਨਿਗੁਰਾ ਜੋ ਮਰੇ ਮਰੇ ਜੰਮੈ, ਨਿਗੁਰੇ ਆਵਣ ਜਾਵਣਿਆ। ਤੇਨੇ ਕਰਤੈ ਏਕੁ ਖੇਲ ਰਚਾਇਆ, ਕਾਇਆ ਸਰੀਰੈ ਵਿੱਚ ਸਭ ਕਿਛੁ ਪਾਇਆ। shabad ਭੇਦ ਕੋਈ ਮਹਲ ਪਾਏ, ਮਹਲੇ ਮਹਲੇ ਬੁਲਾਵਣਿਆ। ਸੱਚਾ ਸਾਹੋ ਸੱਚੇ ਵਣਜਾਰੇ, ਸੱਚ ਵਣੰਜ ਹੈ ਗੁਰ ਹੇ ਤੇ ਅਪਾਰੇ। ਸੱਚ ਵਿਹਾਜ ਹੈ ਸੱਚ ਕਮਾਵ ਹੈ, ਸੱਚੋ ਸੱਚ ਕਮਾਵਣਿਆ। ਬੇਨੁ ਰਾਸੀ ਕੋ ਵਾਥੂ ਕਿਉ ਪਾਏ, ਮਨਮੁਖ ਭੂਲੇ ਲੋਕ ਸਬਾਏ। ਬੇਨੁ ਰਾਸੀ ਸਭ ਖਾਲੀ ਚੱਲੇ, ਖਾਲੀ ਜਾਏ ਦੁਖ ਪਾਵਣਿਆ। ਏਕੇ ਸੱਚ ਵਣੰਜ ਹੈ ਗੁਰ shabad ਪਿਆਰੇ, ਆਪੇ ਤਰਹਿ ਸਗਲੇ ਕੁਲ ਤਾਰੇ। ਆਏ ਸੇ ਪਰਵਾਣ ਹੋਏ, ਮੇਲੇ ਪ੍ਰੀਤਮ ਸੁਖ ਪਾਵਣਿਆ। ਅੰਤਰ ਵਸਤੁ ਮੂੜਾ ਬਾਹਰ ਭਾਲੇ, ਮਨਮੁਖ ਅੰਧੇ ਫਿਰ ਹੈ ਬੇਤਾਲੇ। ਜਿੱਥੈ ਵਥ ਹੋਵੈ ਤਿਥ ਹੋ ਕੋਇ ਨ ਪਾਵੈ, ਮਨਮੁਖ ਭਰਮੇ ਭੁਲਾਵਣਿਆ। ਆਪੇ ਦੇਵੈ shabad ਬੁਲਾਏ, ਮਹਲੀ ਮਹਲੇ ਸਹਜ ਸੁਖ ਪਾਏ। ਨਾਨਕ ਨਾਮ ਮਿਲੈ ਵਡਿਆਈ, ਆਪੇ ਸੋਹਣੇ ਸੋਹਣੇ ਧਿਆਵਣਿਆ।
ਮਾਝ ਮਹੱਲਾ ਤੀਜਾ। ਸਤਿਗੁਰ ਸਾਚੀ ਸਿੱਖ ਸੁਣਾਈ, ਹਰਿ ਚੇਤ ਹੋ ਅੰਤੇ ਹੋਏ ਸਖਾਈ। ਹਰਿ ਅਗੰਮ ਅਗੋਚਰ ਅਨਾਥ ਅਜੋਨੀ, ਸਤਿਗੁਰ ਕੈ ਪਾਏ ਪਾਵਣਿਆ। ਹਉ ਵਾਰੀ ਜੀਉ ਵਾਰੀ ਆਪ ਨਿਵਾਰਣਿਆ। ਆਪ ਗਵਾਏ ਤਾ ਹਰਿ ਪਾਏ, ਹਰਿ ਸਿਉ ਸਹਜ ਸਮਾਵਣਿਆ। ਰਹਾਉ। ਪੂਰਬੇ ਲਿਖਿਆ ਸੋ ਕਰਮ ਕਮਾਇਆ, ਸਤਿਗੁਰ ਸੇਵੇ ਸਦਾ ਸੁਖ ਪਾਇਆ। ਬਿਨੁ ਭਾਗਾ ਗੁਰ ਪਾਈਐ ਨਾਹੀ, ਸਬਦੈ ਮੇਲ ਮਿਲਾਵਣਿਆ। ਗੁਰਮੁਖੀ ਅਲਿਪਤ ਰਹੈ ਸੰਸਾਰੇ, ਗੁਰ ਕੈ ਤਕੀਐ ਨਾਮ ਆਧਾਰੇ। ਗੁਰਮੁਖੀ ਜੋਰ ਕਰੇ ਕਿਆ ਤਿਸਨੋ, ਆਪੇ ਖਾਪੇ ਦੁਖ ਪਾਵਣਿਆ। ਮਨਮੁਖੇ ਅੰਧੇ ਸੋਧੇ ਨ ਕਾਈ, ਆਤਮ ਘਾਤੀ ਹੈ ਜਗਤ ਕਸਾਈ। ਨਿੰਦਾ ਕਰੇ ਕਰੇ ਬਹੁ ਭਾਰ ਉਠਾਵੈ, ਬਿਨੁ ਮਜੂਰੀ ਭਾਰ ਪਹੁੰਚਾਵਣਿਆ। ਇਹੋ ਜਾਗੋ ਵਾੜੀ ਮੇਰਾ ਪ੍ਰਭੂ ਮਾਲੀ, ਸਦਾ ਸੰਭਾਲੇ ਕੋ ਨਾਹੀ ਖਾਲੀ। ਜੇਹੀ ਵਾਸਨਾ ਪਾਏ ਤੇਹੀ ਵਰਤੈ, ਵਾਸੂ ਵਾਸ ਜਣਾਵਣਿਆ। ਮਨ ਮੁਖ ਰੋਗੀ ਹੈ ਸੰਸਾਰਾ, ਸੁਖ ਦਾਤਾ ਵਿਸਰਿਆ ਅਗੰਮ ਅਪਾਰਾ। ਦੁਖੀਏ ਨੇਤੇ ਫਿਰ ਹੈ ਬਿਲ ਲਾਦੇ, ਬਿਨੁ ਗੁਰ ਸਾਂਤੇ ਨ ਪਾਵਣਿਆ। ਜਿਨ ਕੀਤੇ ਸੋਈ ਬਿਧ ਜਾਣੈ, ਆਪੇ ਕਰੇ ਤਾ ਹੁਕਮ ਪਛਾਣੈ।
ਜਿਹਾ ਅੰਦਰ ਪਾਏ ਤੇਹਾ ਵਰਤੈ, ਆਪੇ ਬਾਹਰ ਪਾਵਣਿਆ। ਤੇਸੁ ਬਾਝ ਹੋ ਸੱਚੇ ਮੈਂ ਹੋਰ ਨ ਕੋਈ, ਜਿਸੁ ਲਾਏ ਲਏ ਸੋ ਨਿਰਮਲ ਹੋਈ। ਨਾਨਕ ਨਾਮ ਵਸੈ ਘਟ ਅੰਤਰੇ, ਜਿਸੁ ਦੇਵੈ ਸੋ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।